ਆਸਾ ਕਰਵਤੁ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋ ਕਉ ਕਾਹੇ ਕਉ ਮਾਰੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਚੁਰਾਸੀ, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ ਪੈਂਤੀਵਾਂ ਬਚਨ। ਸੋ ਇਸ ਬਚਨ ਦੇ ਵਿੱਚ ਇੱਕ ਜੀਵ ਰੂਪੀ ਇਸਤਰੀ ਦੇ ਰੂਪ ਦੇ ਵਿੱਚ ਪਾਤਸ਼ਾਹ ਉਸ ਪਤੀ ਪਰਮੇਸ਼ਰ ਵਾਹਿਗੁਰੂ ਦੀ ਬਾਬਤ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਹਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਰਵਤੁ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਕਰਵਤੁ ਭਲਾ ਨ ਕਰਵਟ ਤੇਰੀ। ਕਰਵਤ ਕਹਿੰਦੇ ਨੇ ਕਲਵੱਤਰ ਨੂੰ, ਆਰੇ ਨੂੰ, ਤੇ ਕਰਵਟ ਕਹਿੰਦੇ ਨੇ ਮੁੱਖ ਮੋੜਨ ਨੂੰ, ਮੋਢਾ ਮੋੜਨ ਨੂੰ, ਪਾਸਾ ਵੱਟਣ ਨੂੰ, ਕੰਡ ਕਰਨ ਨੂੰ। ਸੋ ਕਰਵਤੁ ਭਲਾ ਨ ਕਰਵਟ ਤੇਰੀ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਪਤੀ ਪਰਮੇਸ਼ਰ ਜੀ, ਮੈਨੂੰ ਜੀਵ ਰੂਪੀ ਇਸਤਰੀ ਨੂੰ ਆਪਣੇ ਸਿਰ ਦੇ ਉੱਤੇ ਆਰਾ ਰਖਵਾ ਕੇ ਦੋ ਫਾੜ ਕਰਵਾ ਲੈਣਾ ਤਾਂ ਮਨਜ਼ੂਰ ਹੈ, ਮੈਨੂੰ ਕਰਵਤ ਭਲਾ ਹੈ। ਮਹਾਰਾਜ ਕਹਿੰਦੇ ਪਰ ਨਾ ਕਰਵਟ ਤੇਰੀ, ਅਰਥਾਤ ਕਿ ਮੈਨੂੰ ਇਹ ਗੱਲ ਕਬੂਲ ਨਹੀਂ, ਪਰਵਾਹ ਨਹੀਂ ਕਿ ਤੂੰ ਮੇਰੇ ਵੱਲ ਕਰਵਟ ਕਰੇ, ਮੇਰੇ ਵੱਲੋਂ ਮੁੱਖ ਮੋੜੇ, ਮੇਰੇ ਵੱਲ ਕੰਡ ਕਰੇ। ਪਾਤਸ਼ਾਹ ਇਹ ਚੀਜ਼ ਮੈਨੂੰ ਪਰਵਾਹ ਨਹੀਂ। ਕਹਿੰਦੇ ਕਰਵਤੁ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹੇ ਪਤੀ ਪਰਮੇਸ਼ਰ ਵਾਹਿਗੁਰੂ ਜੀ, ਤੂੰ ਮੇਰੀ ਬੇਨਤੀ, ਮੇਰੀ ਜੋਦੜੀ, ਮੇਰੀ ਫਰਿਆਦ, ਮੇਰੀ ਅਰਦਾਸ ਸੁਣਨੀ ਕਰ। ਕਿਹੜੀ ਅਰਦਾਸ? ਲਾਗ ਗਲੇ, ਤੂੰ ਮੇਰੇ ਗਲ ਲਾ ਕੇ ਮਿਲਣਾ ਕਰ ਪਾਤਸ਼ਾਹ ਜੀ। ਤੂੰ ਮੈਨੂੰ ਆਪਣਾ ਵਸਲ, ਆਪਣੇ ਮਿਲਾਪ ਦਾ ਆਨੰਦ ਬਖਸ਼ਣਾ ਕਰੋ ਪਾਤਸ਼ਾਹ ਜੀ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ ਜੀਵ ਰੂਪੀ ਇਸਤਰੀ ਦੇ ਰੂਪ 'ਚ। ਕਹਿੰਦੇ ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋ ਕਉ ਕਾਹੇ ਕਉ ਮਾਰੇ। ਰਹਾਉ।
ਹਉ ਵਾਰੀ ਮੁਖ ਫੇਰ ਪਿਆਰੇ, ਮੈਂ ਤਾਂ ਇੱਥੋਂ ਵਾਰਨੇ ਜਾਂਦੀ ਹਾਂ, ਬਲਿਹਾਰ ਜਾਂਦੀ ਹਾਂ, ਸਦਕੇ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ। ਹੇ ਮੇਰੇ ਪਿਆਰੇ, ਹੇ ਪਤੀ ਪਰਮੇਸ਼ਰ ਵਾਹਿਗੁਰੂ ਜੀ, ਅਕਾਲ ਪੁਰਖ ਜੀ, ਤੂੰ ਮੇਰੇ ਵੱਲ ਮੁਖ ਤੇ ਮੋੜ ਨਾ ਕਰ, ਤੂੰ ਮੇਰੇ ਵੱਲ ਆਪਣਾ ਨੂਰਾਨੀ ਮੁਖੜਾ ਤੇ ਕਰਨਾ ਕਰ। ਕਹਿੰਦੇ ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋ ਕਉ ਕਾਹੇ ਕਉ ਮਾਰੇ। ਰਹਾਉ। ਪਰੰਤੂ ਮਹਾਰਾਜ ਕਹਿੰਦੇ ਕਰਵਟ ਦੇ, ਮੇਰੇ ਵੱਲ ਪਿੱਠ ਕਰਕੇ, ਮੇਰੇ ਵੱਲ ਕੰਡ ਕਰਕੇ, ਮੇਰੇ ਵੱਲੋਂ ਮੁਖੜਾ ਮੋੜ ਕੇ ਤੂੰ ਮੈਨੂੰ ਮਹਾਰਾਜ ਕਹਿੰਦਾ ਮੋ ਕਉ ਕਾਹੇ ਕਉ ਮਾਰੇ, ਮੈਨੂੰ ਕਾਹਦੇ ਲਈ ਮਾਰਦਾ ਪਾਤਸ਼ਾਹ? ਮੈਂ ਤੇ ਮਾਰੀ ਜਾਂਦੀ ਹਾਂ ਜਦੋਂ ਤੂੰ ਮੇਰੇ ਵੱਲ ਕੰਡ ਕਰ ਲੈਂਦਾ, ਮੁਖੜਾ ਮੋੜ ਲੈਂਦਾ ਮੇਰੇ ਵੱਲੋਂ। ਪਾਤਸ਼ਾਹ ਤੂੰ ਮੈਨੂੰ ਕਾਹਦੇ ਲਈ ਮਾਰਦਾ? ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਕਿਰਪਾ ਕਰਦੇ ਨੇ ਮਹਾਰਾਜ। ਕਹਿੰਦੇ ਜੋ ਤਨ ਚੀਰਹਿ ਅੰਗ ਨਾ ਮੋਰੋ, ਪਿੰਡ ਪਰੈ ਤੋ ਪ੍ਰੀਤ ਨਾ ਤੋਰੋ। ਜੋ ਤਨ ਚੀਰਹਿ ਅੰਗ ਨਾ ਮੋਰੋ, ਅਰਥਾਤ ਕਿ ਬੇਸ਼ੱਕ ਤੂੰ ਮੇਰੇ ਅੰਗ, ਜਿਹੜਾ ਤਨ ਹੈ, ਮੇਰਾ ਬਦਨ ਹੈ, ਮੇਰਾ ਸਰੀਰ, ਇਹਨੂੰ ਚੀਰ ਵੀ ਕਿਉਂ ਨਾ ਦੇਵੇਂ, ਮੈਂ ਤਾਂ ਵੀ ਤੇਰੇ ਵੱਲੋਂ ਆਪਣਾ ਮੁਖੜਾ ਨਾ ਮੋੜਾਂ ਪਾਤਸ਼ਾਹ ਜੀ, ਮੈਂ ਤੇਰੇ ਵੱਲ ਕੰਡ ਨਾ ਕਰਾਂ ਕਦੇ ਵੀ। ਜਿਵੇਂ ਸ਼ਹਾਦਤ ਹੋਣ ਲੱਗੀ ਆ ਭਾਈ ਮਤੀ ਦਾਸ ਜੀ ਦੀ, ਉਸ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਵੱਲ ਵੇਖਿਆ ਔਰ ਜਲਾਦਾਂ ਨੇ ਪੁੱਛਣਾ ਕੀਤਾ ਭਾਈ ਮਤੀ ਦਾਸ ਜੀ ਨੂੰ ਕਿ ਮਤੀ ਦਾਸ ਜੀ, ਤੁਹਾਡੀ ਅੰਤਮ ਇੱਛਾ ਕੀ ਹੈ? ਕਹਿੰਦਾ ਕਿ ਜਦੋਂ ਮੇਰੇ ਸੀਸ ਤੇ ਆਰਾ ਚੱਲੇ, ਮੇਰਾ ਮੁਖ ਮੇਰੇ ਗੁਰੂ ਵੱਲ ਚਾਹੀਦਾ ਹੈ। ਸੋ ਐਵੇਂ ਕਬੀਰ ਪਾਤਸ਼ਾਹ ਕਹਿ ਰਹੇ ਨੇ, ਜੋ ਤਨ ਚੀਰਹਿ ਅੰਗ ਨਾ ਮੋਰੋ। ਪਾਤਸ਼ਾਹ ਬੇਸ਼ੱਕ ਤੂੰ ਮੇਰਾ ਸਰੀਰ ਵੀ ਕਿਉਂ ਨਾ ਚੀਰ ਦੇਵੇਂ, ਮੈਂ ਤਾਂ ਵੀ ਤੇਰੇ ਵੱਲੋਂ ਆਪਣਾ ਮੁਖੜਾ ਨਾ ਮੋੜਾਂ। ਕਹਿੰਦਾ ਪਿੰਡ ਪਰੈ ਤੋ ਪ੍ਰੀਤ ਨਾ ਤੋਰੋ, ਬੇਸ਼ੱਕ ਮੇਰਾ ਪਿੰਡ ਪਰੈ ਅਰਥਾਤ ਕਿ ਮੇਰੇ ਸਰੀਰ ਦਾ, ਮੇਰੇ ਪਿੰਡੇ ਦਾ, ਮੇਰੀ ਦੇਹੀ ਦਾ, ਤਨ ਦਾ, ਬਦਨ ਦਾ ਵਿਨਾਸ਼ ਹੋ ਜਾਵੇ, ਤਾਂ ਵੀ ਮਹਾਰਾਜ ਕਹਿੰਦੇ ਤੋ ਪ੍ਰੀਤ ਨਾ ਤੋਰੋ, ਮੈਂ ਤਾਂ ਵੀ ਤੇਰੇ ਨਾਲੋਂ ਆਪਣੀ ਪ੍ਰੀਤ ਨਾ ਤੋੜਾਂ ਕਦੇ ਵੀ। ਸੋ ਅੱਗੋਂ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ ਆਪਣੇ ਬਚਨ ਦੇ। ਕਹਿੰਦੇ ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮਹਿ ਸੋ ਕੰਤ ਨਾਰ ਹਮ ਸੋਈ। ਹਮ ਤੁਮ ਬੀਚ ਭਇਓ ਨਹੀਂ ਕੋਈ। ਹੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ, ਪਤੀ ਪਰਮੇਸ਼ਰ ਜੀ, ਮੇਰੇ ਤੇ ਤੇਰੇ ਦਰਮਿਆਨ ਭਇਓ ਨਹੀਂ ਕੋਈ, ਕੋਈ ਵੀ ਨਹੀਂ ਹੈ, ਥੋੜੀ ਜਿੰਨੀ ਵੀ ਵਿੱਥ ਨਹੀਂ ਹੈ ਮੇਰੇ ਔਰ ਤੇਰੇ ਦਰਮਿਆਨ। ਜਿਵੇਂ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਨੇ ਨਾ, ਸੇਜ ਵਿਛਾਈ ਕੰਤ ਕੂ ਕੀਆ ਹਵ ਸਿੰਗਾਰ।
ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਮਿਲਣੇ ਦੀ ਖਾਤਰ ਹਿਰਦੇ ਰੂਪੀ ਸੇਜ ਵਿਛਾਈ ਹੈ, ਸਾਰੇ ਗੁਣਾਂ ਰੂਪੀ ਸ਼ਿੰਗਾਰ ਵੀ ਕੀਤੇ ਨੇ। ਕਹਿੰਦਾ ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾਂ ਹਾਰ। ਹੁਣ ਮੇਰੇ ਔਰ ਮੇਰੇ ਪਤੀ ਦੇ ਦਰਮਿਆਨ ਮੈਨੂੰ ਇੰਨੀ ਚੀਜ਼ ਵੀ ਸਿਖਾਉਂਦੀ ਨਹੀਂ ਕਿ ਮੈਂ ਗਲ ਦੇ ਵਿੱਚ ਹਾਰ ਵੀ ਪਹਿਨ ਲਵਾਂ। ਭਾਵ ਥੋੜ੍ਹੀ ਜਿੰਨੀ ਵਿੱਥ ਵੀ ਸਾਧਕ ਨੂੰ ਰੜਕਦੀ ਹੈ ਆਪਣੇ ਔਰ ਆਪਣੇ ਪਤੀ ਦੇ ਦਰਮਿਆਨ। ਸੋ ਇੱਥੇ ਵੀ ਕਬੀਰ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹਮ ਤੁਮ ਬੀਚ ਭਇਓ ਨਹੀਂ ਕੋਈ, ਮੇਰੇ ਔਰ ਤੇਰੇ ਦਰਮਿਆਨ ਕੋਈ ਵੀ ਨਹੀਂ ਹੈ, ਥੋੜ੍ਹੀ ਜਿੰਨੀ ਵੀ ਵਿੱਥ ਨਹੀਂ, ਦਵੈਤ ਨਹੀਂ, ਦਵੰਦ ਨਹੀਂ ਹੈ। ਕਹਿੰਦੇ ਤੁਮਹਿ ਸੋ ਕੰਤ ਨਾਰ ਹਮ ਸੋਈ, ਤੂੰ ਮੇਰਾ ਕੰਤ ਹੈ ਪਾਤਸ਼ਾਹ ਜੀ, ਤੂੰ ਮੇਰਾ ਖਸਮ ਹੈ, ਤੇ ਨਾਰ ਹਮ ਸੋਈ, ਤੇ ਮੈਂ ਤੇਰੇ ਉਹੀ ਨਾਰ ਹਾਂ ਜਿਹਨੂੰ ਥੋੜ੍ਹੀ ਜਿੰਨੀ ਵਿੱਥ ਵੀ ਮੈਂ ਆਉਂਦੀ ਨਹੀਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਕਹਿਤ ਕਬੀਰ ਸੁਨਹੁ ਰੇ ਲੋਈ, ਅਬ ਤੁਮਰੀ ਪਰਤੀਤ ਨਾ ਹੋਈ। ਕਹਿਤ ਕਬੀਰ ਸੁਨਹੁ ਰੇ ਲੋਈ, ਕਹਿੰਦੇ ਨੇ ਕਬੀਰ ਪਾਤਸ਼ਾਹ ਕਿ ਹੇ ਲੋਈ ਅਰਥਾਤ ਲੋਕਾਈ, ਹੈ ਦੁਨੀਆ, ਹੈ ਕੁਦਰਤ ਕਾਇਨਾਤ, ਤੂੰ ਸੁਣਨਾ ਕਰ। ਅਬ ਤੁਮਰੀ ਪ੍ਰਤੀਤ ਨਾ ਹੋਈ, ਅਰਥਾਤ ਕਿ ਹੁਣ ਮੈਨੂੰ ਤੇਰੇ ਉੱਤੇ ਪ੍ਰਤੀਤ ਨਹੀਂ, ਭਰੋਸਾ ਨਹੀਂ, ਵਿਸਾਹ ਨਹੀਂ, ਯਕੀਨ ਨਹੀਂ। ਕਹਿਣ ਤੋਂ ਭਾਵ ਕਿ ਹੁਣ ਅਸੀਂ ਸੰਸਾਰੀ ਮੋਹ ਦੇ ਵਿੱਚ ਪਤੀ ਪਰਮੇਸ਼ਰ ਵਾਹਿਗੁਰੂ ਦੇ ਵੱਲੋਂ ਕੰਡ ਨਹੀਂ ਕਰਨੀ ਕਰਦੇ। ਹੁਣ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੇ ਪ੍ਰਤੀਤ ਹੈ। ਹੇ ਲੋਈ ਲੋਕਾਈ, ਹੇ ਦੁਨੀਆ, ਸਾਨੂੰ ਤੇਰੇ ਤੇ ਕੋਈ ਵੀ ਪ੍ਰਤੀਤ ਨਹੀਂ। ਔਰ ਕੁਝ ਵਿਦਵਾਨ ਲੋਈ ਦੇ ਅਰਥ ਮਾਤਾ ਲੋਈ ਜੀ ਵੀ ਕਰਦੇ ਨੇ, ਜਿਨ੍ਹਾਂ ਦੇ ਨਾਲੋਂ ਕਬੀਰ ਪਾਤਸ਼ਾਹ ਰੁੱਸ ਗਏ ਸਨ। ਜਦੋਂ ਮਾਤਾ ਲੋਈ ਜੀ ਨੇ ਕਹਿੰਦੇ ਇੱਕ ਕੋਹੜੇ ਦਾ ਕੋਹੜ ਦੂਰ ਕਰਨ ਦੇ ਲਈ ਤਿੰਨ ਵਾਰੀ ਉਹਦੇ ਕੋਲੋਂ ਰਾਮ ਖਵਾਇਆ ਸੀ, ਔਰ ਕਬੀਰ ਜੀ ਨੇ ਕਹਿਣਾ ਕੀਤਾ ਕਿ ਰਾਮ ਪਿਆਰੀਏ ਲੋਈਏ ਤੂੰ ਰਾਮ ਕਿਉਂ ਸਸਤਾ ਲਾਇਆ, ਔਰ ਕੰਡ ਕਰ ਲਈ। ਫਿਰ ਖੈਰ ਲੋਈ ਦਾ ਅਰਥ ਲੁਕਾਈ ਵੀ ਕੀਤਾ ਜਾਂਦਾ ਹੈ, ਜਿਵੇਂ ਮਹਾਰਾਜ ਕਹਿੰਦੇ ਨੇ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਬੇਸ਼ੱਕ ਕਿਸੇ ਨਾ ਕਿਸੇ ਪਰਥਾਏ ਪਾਤਸ਼ਾਹ ਨੇ ਬਚਨ ਉਚਾਰੇ ਹੋਣ, ਪਰ ਸਾਰੇ ਜਹਾਨ ਦੇ ਲਈ ਸਾਂਝੇ ਹੋਇਆ ਕਰਦੇ ਨੇ ਬਚਨ, ਇਹਦੇ ਅਰਥ ਬਹੁਤ ਵਿਸ਼ਾਲ ਹੋਇਆ ਕਰਦੇ ਨੇ। ਸੋ ਇਸੇ ਕਰਕੇ ਕਬੀਰ ਜੀ ਕਹਿੰਦੇ ਨੇ ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨਾ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।